ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਦੇ ਉੱਪਰ ਬਣਾਈ ਆ, ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਚੁੱਕੇ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਕੇਸੀ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤੇ 3 ਦਿਨ ਆਹ ਪਾਠ ਕਰਨ ਦੇ ਨਾਲ ਸਾਰੇ ਰੁਕੇ ਹੋਏ ਕੰਮ ਚੱਲ ਪੈਂਦੇ ਨੇ, ਤੁਹਾਡੀਆਂ ਮਨੋਕਾਮਨਾ ਜੋ ਕੁਝ ਤੁਸੀਂ ਚਾਹੁੰਦੇ ਹੋ ਉਹ ਪੂਰੀਆਂ ਹੋ ਜਾਂਦੀਆਂ ਨੇ। ਤੇ ਉਹ ਕਿਹੜਾ ਪਾਠ ਆ ਜਿਹੜਾ ਤੁਸੀਂ 3 ਦਿਨ ਕਰਨਾ ਆ, ਇਹ ਸਾਰਾ ਕੁਝ ਮੈਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਅੱਗੇ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਦੂਜਿਆਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਹੁਣ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਦੇ ਵਿੱਚ ਅੱਗੇ ਵਧਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਮੈਂ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ ਵੀ ਇੰਨੇ ਦਿਨ ਆਹ ਪਾਠ ਕਰਨ ਨਾਲ ਆਹ ਫਲ ਮਿਲਦਾ ਆ ਜਾਂ ਆਹ ਪਾਠ ਕਰਨ ਦੇ ਨਾਲ ਤੁਹਾਡੀ ਆਹ ਮਨੋਕਾਮਨਾ ਪੂਰੀ ਹੁੰਦੀ ਆ, ਤਾਂ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਪੈਦਾ ਹੋ ਜਾਂਦੇ ਨੇ ਵੀ ਕੀ ਸੱਚੀ ਪਾਠ ਇੱਦਾਂ ਪਾਠ ਕਰਨ ਦੇ ਨਾਲ ਵੀ ਕੁਝ ਸਾਨੂੰ ਮਿਲ ਸਕਦਾ ਆ ਜਾਂ ਨਹੀਂ ਮਿਲ ਸਕਦਾ। ਤਾਂ ਜੇ ਕੋਈ ਮੈਨੂੰ ਪੁੱਛੇ ਤਾਂ ਮੈਂ ਕਹੂੰਗੀ ਵੀ ਹਾਂ, ਉਹਦਾ ਇੱਕ ਰੀਜ਼ਨ ਆ। ਉਹ ਕੀ ਆ ਕਿ ਜੇਕਰ ਤੁਸੀਂ ਪਾਠ ਉਹਨੂੰ ਪੂਰੀ ਸੱਚੀ ਭਾਵਨਾ ਲਗਨ ਦੇ ਨਾਲ ਕਰਦੇ ਹੋ, ਪੂਰੇ ਵਿਸ਼ਵਾਸ ਦੇ ਨਾਲ ਕਰਦੇ ਹੋ, ਤਾਂ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਊਗੀ। ਉਹ ਇਹ ਨਹੀਂ ਹੈਗਾ ਵੀ ਤੁਹਾਡੀ ਮਨੋਕਾਮਨਾ ਨਹੀਂ ਪੂਰੀ ਹੋਊ, ਪੂਰੀ ਜ਼ਰੂਰ ਹੋਊਗੀ। ਸੋ ਪਾਠ ਕਰਨ ਤੋਂ ਪਹਿਲਾਂ ਤੁਹਾਨੂੰ ਆਪਣਾ ਵਿਸ਼ਵਾਸ ਬਣਾਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਤੁਸੀਂ ਪਾਠ ਕਰਨਾ ਆ ਤੇ ਮਨੋਕਾਮਨਾ ਤੁਹਾਡੀ ਜ਼ਰੂਰ ਪੂਰੀ ਹੋਊਗੀ, ਕਿਉਂਕਿ ਕਈ ਵਾਰ ਇਹ ਹੁੰਦਾ ਵੀ ਕਿਸੇ ਦਾ ਤਾਂ ਇੱਕ ਪਾਠ ਕਰਨ ਦੇ ਨਾਲ ਹੀ ਉਹਨਾਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ। ਹੁਣ ਕਈਆਂ ਨੂੰ ਕਈ ਕਈ ਪਾਠ ਵੀ ਕਰਨੇ ਪੈਂਦੇ ਆ, ਜਾਂ ਕਹਿ ਦੋ ਵੀ ਉਹਨਾਂ ਦੀ ਭਾਵਨਾ, ਜਿਹੜੀ ਵੀ ਭਾਵਨਾ ਹੁੰਦੀ ਆ ਜਾਂ ਜਿਹੜੀ ਉਹਨਾਂ ਦੀ ਮਨੋਕਾਮਨਾ ਹੁੰਦੀ ਆ, ਉਹਨੂੰ ਪੂਰੀ ਹੋਣ ਦੇ ਲਈ ਟਾਈਮ ਲੱਗ ਜਾਂਦਾ ਆ। ਉਹਦੇ ਵਿੱਚ ਬਸ ਇਹੀ ਫਰਕ ਹੁੰਦਾ ਕਿ ਜਿਹੜੇ ਬੰਦੇ ਦਾ ਤਾਂ ਪੂਰਾ ਵਿਸ਼ਵਾਸ ਆ ਉਹਨੂੰ ਟਾਈਮ ਬਹੁਤ ਘੱਟ ਲੱਗਦਾ ਆ, ਤੇ ਜਿਹੜੇ ਬੰਦੇ ਦਾ ਵਿਸ਼ਵਾਸ ਹਲੇ ਨਹੀਂ ਬਣਿਆ ਹੁੰਦਾ, ਕੱਚੇ ਹੁੰਦੇ ਨੇ ਜਾਂ ਕਹਿ ਦੋ ਵੀ ਗੁਰੂ ਸਾਹਿਬ ਤੇ ਸ਼ੰਕਾ ਹੁੰਦੀ ਆ, ਤਾਂ ਗੁਰੂ ਸਾਹਿਬ ਉਹਨਾਂ ਨੂੰ ਪੱਕਿਆਂ ਕਰਨ ਲਈ ਟਾਈਮ ਲੱਗਦਾ। ਇਸ ਕਰਕੇ ਉਹਨਾਂ ਦਾ ਕੰਮ ਆ ਜਿਹੜਾ ਥੋੜਾ ਜਿਹਾ ਲੇਟ ਬਣਦਾ। ਤਾਂ ਕੰਮ ਕਿੰਨੀ ਜਲਦੀ ਹੋਣਾ ਇਹ ਆਪਣੇ ਤੇ ਵੀ ਡਿਪੈਂਡ ਕਰਦਾ, ਆਪਾਂ ਨੂੰ ਵਿਸ਼ਵਾਸ ਪੱਕਾ ਕਰਨਾ ਪੈਣਾ। ਹੁਣ ਇਹ ਗੱਲ ਮੈਂ ਕਿਸੇ ਵਿਊਅਰਸ ਦੀ ਕਰ ਰਹੀ ਹਾਂ, ਉਹਨਾਂ ਨੇ ਕਮੈਂਟ ਕੀਤਾ ਸੀ ਵੀ ਕਿ ਅਸੀਂ ਇੱਕ ਵਾਰੀ ਪਾਠ ਕੀਤਾ ਤੇ ਸਾਡਾ ਕੋਈ ਕੰਮ ਰੁਕਿਆ ਹੋਇਆ ਸੀ, ਜਿਹਨੂੰ ਮਨ ਦੇ ਵਿੱਚ ਧਿਆ ਕੇ ਅਰਦਾਸ ਬੇਨਤੀਆਂ ਕਰਕੇ ਮੈਂ ਪਾਠ ਕੀਤਾ ਸੀ, ਤਾਂ ਇੱਕ ਪਾਠ ਕਰਨ ਤੋਂ ਬਾਅਦ ਹੀ ਸਾਡੀ ਉਹ ਮਨੋਕਾਮਨਾ ਪੂਰੀ ਹੋ ਗਈ। ਹੁਣ ਇਹਦੇ ਪਿੱਛੇ ਕਾਰਨ ਕੀ ਆ ਕਿ ਉਹ ਇਨਸਾਨ, ਉਹਦਾ ਵਿਸ਼ਵਾਸ ਸੀ। ਪਾਠ ਤਾਂ ਅਸੀਂ ਸਾਰੇ ਕਰਦੇ ਹਾਂ, ਕੀ ਸਾਨੂੰ ਸਾਰਿਆਂ ਨੂੰ ਫਲ ਮਿਲ ਜਾਂਦਾ? ਉਹ ਫਲ ਨਾ ਮਿਲਣ ਦਾ ਉਹੀ ਕਾਰਨ ਸੀ ਕਿ ਉਹ ਭੈਣ ਦਾ ਵਿਸ਼ਵਾਸ, ਉਹਨੇ ਵਿਸ਼ਵਾਸ ਕੀਤਾ ਤੇ ਉਹਦਾ ਕੰਮ ਪਹਿਲੀ ਵਾਰ 'ਚ ਹੀ ਪੂਰਾ ਹੋ ਗਿਆ। ਹੁਣ ਪਾਠ ਚਾਹੇ ਆਪਾਂ ਸ਼੍ਰੀ ਜਪਜੀ ਸਾਹਿਬ ਜੀ ਦਾ ਕਰਦੇ ਹਾਂ, ਸ਼੍ਰੀ ਸੁਖਮਨੀ ਸਾਹਿਬ ਜੀ ਦਾ ਕਰਦੇ ਹਾਂ, ਆਨੰਦ ਸਾਹਿਬ ਜੀ ਦਾ ਕਰਦੇ ਹਾਂ, ਪਾਠ ਸਾਰੇ ਹੀ ਵਧੀਆ ਆ, ਸਾਰੇ ਹੀ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ, ਕਿਉਂਕਿ ਬਾਣੀ ਸੰਪੂਰਨ ਆ।
ਬਾਣੀ ਸਾਰੀ ਇੱਕ ਸਮਾਨ ਆ, ਇੱਕ ਜੋਤ ਆ। ਬਸ ਫਰਕ ਇੰਨਾ ਹੀ ਹੁੰਦਾ ਵੀ ਕਿਸੇ ਨੇ ਕੋਈ ਪਾਠ ਜਪ ਕੇ ਬਾਣੀ ਪੜ੍ਹੀ ਹੁੰਦੀ ਆ, ਕਿਸੇ ਨੇ ਕੋਈ ਪਾਠ ਜਪਿਆ, ਕਿਸੇ ਨੇ ਕੋਈ ਬਾਣੀ ਪੜ੍ਹ ਕੇ ਆਪਣੀ ਮਨੋਕਾਮਨਾ ਪੂਰੀ ਕੀਤੀ ਹੁੰਦੀ ਆ। ਤੇ ਜਿਹੜੀ ਭੈਣ ਦੀ ਮੈਂ ਗੱਲ ਕਰਦੀ ਆ, ਉਹਨਾਂ ਨੇ ਆਨੰਦ ਸਾਹਿਬ ਦਾ ਪਾਠ ਕੀਤਾ ਸੀ, ਕੇਸੀ ਇਸ਼ਨਾਨ ਕਰਿਆ, ਦੇਗ ਪ੍ਰਸ਼ਾਦ ਬਣਾਇਆ ਤੇ 3 ਦਿਨ ਉਹਨਾਂ ਨੇ ਪਾਠ ਕਰ ਲਿਆ ਤੇ ਤੀਜੇ ਦਿਨ ਤਾਂ ਉਹਨਾਂ ਦੀ ਪੂਰੀ ਹੋਈ ਮਨੋਕਾਮਨਾ ਪੂਰੀ ਹੋ। ਪਾਠ ਤਾਂ ਮੈਂ ਤੀਜੇ ਦਿਨ ਕੀਤਾ, ਪਰ ਮੇਰਾ ਵਿਸ਼ਵਾਸ ਉਸ ਦਿਨ ਬਣਿਆ ਸੀ। ਮਤਲਬ ਜਿਸ ਦਿਨ ਮੇਰਾ ਵਿਸ਼ਵਾਸ ਬਣਿਆ, ਉਹ ਪਹਿਲਾ ਹੀ ਦਿਨ ਸੀਗਾ। 2 ਦਿਨ ਮੈਨੂੰ ਸ਼ੰਕਾ 'ਚ ਲੰਘ ਗਏ ਵੀ ਪਤਾ ਨਹੀਂ ਬਣੂ, ਪਤਾ ਨਹੀਂ ਨਹੀਂ। ਫਿਰ ਜਦੋਂ ਮੇਰਾ ਵਿਸ਼ਵਾਸ ਪੱਕਾ ਹੋ ਗਿਆ ਤਾਂ ਮੇਰਾ ਕੰਮ ਉਸ ਦਿਨ ਹੀ ਬਣ ਗਿਆ। ਤਾਂ ਹੁਣ ਆਪਾਂ ਨੂੰ ਇੱਥੋਂ ਇਹੀ ਸਿੱਖਣ ਦੀ ਲੋੜ ਆ ਵੀ ਵਿਸ਼ਵਾਸ ਹੋਣਾ ਜ਼ਰੂਰੀ ਆ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋ। ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।